ਕਿ ਇੱਥੇ ਜਿਹੜਾ ਰੇਤਾ ਵੀ ਹੈ 3-3 4-4 ਫੁੱਟ ਜਮ੍ਹਾਂ ਹੋ ਗਿਆ ਹੈ।
ਮਤਲਬ ਕਾਫੀ ਜ਼ਿਆਦਾ ਨੁਕਸਾਨ ਹੋਇਆ ਜੀ ਵੀ ਕਾਫੀ ਪਾੜ ਪਏ ਨੇ।
ਭਾਜੀ, ਹਜ਼ਾਰਾਂ ਹੀ ਕਿੱਲੇ ਜੋ ਆ ਪਾਣੀ ਦੀ ਲਪੇਟ 'ਚ ਆ ਗਏ ਆ, ਫਸਲਾਂ ਸਾਰੀਆਂ ਖਰਾਬ ਹੋ ਗਈਆਂ ਜੀ। ਜੋ ਸਭ ਤੋਂ ਵੱਡੀ ਮਾਰ ਆ, ਉਹ ਘੋਨੇ ਵਾਲਾ ਪਿੰਡ ਨੂੰ ਪਈ ਆ ਜੀ।
ਕਿਸਾਨਾਂ ਦੀ ਆ ਕੇ ਬਾਂਹ ਫੜੋ, ਜਿੰਨੀ ਵੀ ਕਿਸੇ ਤੋਂ ਮਦਦ ਹੁੰਦੀ ਆ, ਆ ਕੇ ਕਿਸਾਨਾਂ ਦੀ ਬਾਂਹ ਫੜੋ।
ਸਾਡੇ ਕੋਲ ਪਸ਼ੂ ਖੋਲੇ ਜਿਹਨੇ, ਮਤਲਬ ਇੱਕ ਦੋ ਹੱਥ 'ਚ ਰਹਿ ਗਿਆ, ਬਾਕੀ ਸਾਡੇ ਸਾਰੇ ਰੁੜ ਗਏ।
ਭਾਈ ਜੀ, ਸਮੱਸਿਆਵਾਂ ਪੈਰਾਂ ਦੀਆਂ ਪਾਣੀ ਕਰਕੇ ਆਉਣੀਆਂ ਸ਼ੁਰੂ ਹੋਈਆਂ ਇਹ ਜਿਹੜੀਆਂ?
ਹਾਂਜੀ, ਇਹ ਪਾਣੀ ਕਰਕੇ ਹੀ ਹੋਈਆਂ।
Punjab ਦੇ ਵਿੱਚ ਹੜ੍ਹਾਂ ਕਰਕੇ ਹਾਲਾਤ ਬਹੁਤ ਖਰਾਬ ਨੇ, ਸਰਹੱਦੀ ਇਲਾਕਿਆਂ ਵਿੱਚ ਖਾਸ ਤੌਰ ਤੇ ਜ਼ਿਆਦਾ। ਅਸੀਂ ਇਸ ਵੇਲੇ ਪਿੰਡ ਘੋਨੇਵਾਲ 'ਚ ਖੜ੍ਹੇ ਹਾਂ। ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓ ਇਸ ਪਿੰਡ ਦੀਆਂ ਵਾਇਰਲ ਹੋਈਆਂ ਸੀ, ਪਰ ਇਸ ਤੋਂ ਅਗਲੀ ਗੱਲ ਜੇ ਹੁਣ ਕੀਤੀ ਜਾਵੇ, 2-3 ਦਿਨ ਤੋਂ ਪਾਣੀ ਦਾ ਵਹਾਅ ਭਾਵੇਂ ਥੋੜ੍ਹਾ ਜਿਹਾ ਘਟਿਆ ਹੈ ਕਹਿੰਦੇ, ਪਰ ਬੰਨ੍ਹ ਜਿਹੜਾ ਉਹ ਪੂਰਨ ਦਾ ਕੰਮ ਕੀਤਾ ਜਾ ਰਿਹਾ। ਸਮਾਜ ਸੇਵੀ ਸੰਸਥਾਵਾਂ, ਬਹੁਤ ਸਾਰੀਆਂ ਧਾਰਮਿਕ ਸ਼ਖਸੀਅਤਾਂ ਸੇਵਾਵਾਂ ਨਿਭਾ ਰਹੀਆਂ ਨੇ। ਵੱਖ-ਵੱਖ ਪਿੰਡਾਂ ਤੋਂ ਬਹੁਤ ਸਾਰੇ ਨੌਜਵਾਨ ਆਏ ਆ। ਇਹ ਦ੍ਰਿਸ਼ ਤੁਸੀਂ ਦੇਖ ਸਕਦੇ ਆ ਕਿ ਅਜੇ ਵੀ ਇਲਾਕੇ ਦੇ ਵਿੱਚ ਪਾਣੀ ਤਾਂ ਹੈ, ਪਰ ਦੂਜੀ ਜਿਹੜੀ ਸਮੱਸਿਆ ਉਹ ਫਸਲ ਦੀ ਹੈ। ਸਭ ਤੋਂ ਵੱਡੀ ਫਸਲ ਬਰਬਾਦ ਹੋ ਗਈ ਹੈ। ਹੁਣ ਇਹ ਵੀ ਨਹੀਂ ਕਹਿ ਸਕਦੇ ਲਗਭਗ ਪੂਰੀ ਤਰ੍ਹਾਂ ਫਸਲ ਬਰਬਾਦ ਹੋ ਗਈ ਹੈ। ਝੋਨੇ ਦੀ ਖੇਤੀ ਦਾ ਬਹੁਤ ਵੱਡਾ ਨੁਕਸਾਨ ਹੋਇਆ, ਹਜ਼ਾਰਾਂ ਏਕੜ ਇਸ ਇਲਾਕੇ ਦੇ ਵਿੱਚ ਫਸਲ ਦਾ ਨੁਕਸਾਨ ਹੈ। ਤੇ ਕੁਛ ਕੁ ਸਮੇਂ ਤੋਂ ਇਹ ਚਰਚਾਵਾਂ ਚੱਲਦੀਆਂ ਪਈਆਂ ਨੇ ਕਿ ਇੱਥੇ ਜਿਹੜਾ ਰੇਤਾ ਵੀ ਹੈ 3-3 4-4 ਫੁੱਟ ਜਮ੍ਹਾਂ ਹੋ ਗਿਆ। ਮਤਲਬ ਆ ਖੇਤੀ ਦਾ ਇਲਾਕਾ ਸੀ, ਹੁਣ 2 ਤੋਂ 3-3 4-4 ਫੁੱਟ ਜਿਹੜੀ ਰੇਤਾ ਆ ਉਹ ਵੀ ਖੇਤਾਂ ਵਿੱਚ ਆ ਗਈ ਆ। ਆ ਬਾਈ ਜੀ ਹੁਣੀ ਜਿਹੜੇ ਪਾਣੀ ਦੇ ਵਿੱਚ ਦੀ ਲੰਘ ਕੇ ਆ ਰਹੇ ਆ। ਹੁਣ ਦੇਖੋ, ਇਹ ਸੋਸ਼ਲ ਮੀਡੀਆ ਤੇ ਆ ਬਹੁਤ ਵਾਇਰਲ ਹੋਇਆ ਸੀ, ਵੀਰ ਜਿਹੜਾ ਨੌਜਵਾਨ ਆਇਆ ਸੀ ਵਿਦੇਸ਼ ਤੋਂ 9 ਸਾਲ ਦੀ ਕਮਾਈ ਲਾ ਕੇ, ਤਾਂ ਉਹਦੀ ਕੋਠੀ ਜਿਹੜੀ ਆ ਉਹ ਟੁੱਟ ਗਈ ਸੀ। ਹੁਣ ਇਸੇ ਤਰ੍ਹਾਂ ਪਿੰਡ ਦੇ ਵਿੱਚ ਬਹੁਤ ਸਾਰੇ ਹੋਰ ਵੀ ਘਰ ਹੈ ਜਿਹੜੇ ਟੁੱਟ ਗਏ ਆ, ਪਰ ਬੰਨ੍ਹ ਅਜੇ ਵੀ ਬੰਨ੍ਹਣ ਦੀਆਂ ਕੋਸ਼ਿਸ਼ਾਂ ਨੇ। ਭਾਵੇਂ ਆ ਬਾਈ ਜੀ ਹੁਣੀ ਵਿੱਚੋਂ ਪਾਣੀ ਦੇ ਆ ਰਹੇ ਆ। ਇਲਾਕੇ ਦੇ ਕੁਝ ਕੁ ਨੌਜਵਾਨ ਨੇ, ਗੱਲਬਾਤ ਉਹਨਾਂ ਨਾਲ ਕਰਦੇ। ਬਾਈ ਜੀ, ਕਿੰਨੇ ਕੁ ਪਾੜ ਇੱਥੇ ਪਏ ਆ? ਕਿਉਂਕਿ ਹਾਲਾਤ ਬਹੁਤ ਜ਼ਿਆਦਾ ਖਰਾਬ ਆ। ਤੁਸੀਂ ਆਲੇ ਦੁਆਲੇ ਦੇ ਪਿੰਡਾਂ ਦੇ ਸਾਰੇ ਨੌਜਵਾਨ ਇਕੱਠੇ ਹੋ ਕੇ ਪਹੁੰਚੇ ਹੋ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਪ੍ਰਾਈਮ ਏਸ਼ੀਆ ਦਾ ਮੈਂ ਬਹੁਤ ਧੰਨਵਾਦ ਕਰਦਾ ਜੋ ਇਸ ਪਿੰਡ ਵਿੱਚ ਪਹੁੰਚੇ ਨੇ ਤੇ ਇਸ ਪਿੰਡ ਦੇ ਹਾਲਾਤ ਜਾਣਨ ਆਏ ਨੇ। ਇਸ ਪਿੰਡ ਵਿੱਚ ਵੀਰ ਜੀ, ਜਿਵੇਂ ਤੁਸੀਂ ਇੱਕ ਸਭ ਤੋਂ ਵੱਡਾ ਬੰਨ੍ਹ ਤਾਂ ਇਹੀ ਵੇਖਦੇ ਪਏ ਹੋ ਜਿਸ ਤੋਂ ਪਾਣੀ ਆਇਆ ਵਾ, ਤੇ ਇਸ ਤੋਂ ਅੱਗੇ ਵੀ 2-3 ਪਾੜ ਹੋਰ ਹੈਗੇ ਨੇ। ਤੇ ਜਿਵੇਂ ਵੇਖਿਆ ਜਾਵੇ ਤੇ ਅੱਗੇ ਪਿੰਡ ਰੂੜੇਵਾਲ ਲਾਗੇ, ਉੱਥੇ ਵੀ ਪਾੜ ਬਹੁਤ ਵੱਡਾ ਵਾ। ਮਤਲਬ ਕਾਫੀ ਜ਼ਿਆਦਾ ਨੁਕਸਾਨ ਹੋਇਆ ਜੀ ਵੀ ਕਾਫੀ ਪਾੜ ਪਏ ਨੇ। ਇਹ ਚਲੋ ਪਾੜ ਜਿਹੜੇ ਗੁਰੂ ਕਾ ਬਾਗ ਵਾਲੇ ਗੁਰਦੁਆਰਾ ਸਾਹਿਬ ਦੇ ਜਿਹੜੇ ਮੁਖੀ ਨੇ ਉਹ ਕਰਦੇ ਪਏ ਸੇਵਾ, ਤੇ ਸਾਰੇ ਵੀਰ ਮਿੱਟੀ ਲੈ ਕੇ ਆ ਰਹੇ ਆ। ਬੜਾ ਧੰਨਵਾਦ ਆ ਵੀ ਸਾਰੇ ਰਲ ਮਿਲ ਕੇ ਸੇਵਾ ਕਰਦੇ ਪਏ ਆ ਜੀ।
ਬਾਈ, ਮਿੱਟੀ ਦੀ ਤਾਂ ਕੋਈ ਕਮੀ ਨਹੀਂ, ਕਿਉਂਕਿ ਹਾਲਾਤ ਭਾਵੇਂ ਬੜੇ ਨਾਜ਼ੁਕ ਆ ਇਸ ਵੇਲੇ Punjab ਦੇ, ਇਹ ਕੁਛ ਕੁ ਪਿੰਡ ਬੜੇ ਨਾਜ਼ੁਕ ਹਾਲਾਤਾਂ ਵਿੱਚੋਂ ਲੰਘਦੇ ਆ, ਪਰ ਸੇਵਾਦਾਰਾਂ ਨੇ ਕਮੀ ਨਹੀਂ ਆਉਣ ਦਿੱਤੀ ਤੇ ਮਿੱਟੀ ਭਰ ਭਰ ਕੇ ਆਉਂਦੀ ਪਈ। ਤੇ ਬਾਈ, ਆ ਜਿਹੜੀ ਰੇਤਾ ਦੀ ਗੱਲ ਕਰਦੇ ਆਪਾਂ, ਇਹ 2-2 3-3 ਫੁੱਟ ਤਾਂ ਚੜ੍ਹ ਗਈ ਆ ਨਾ, ਤੇ ਹੁਣ ਫਸਲ ਖਰਾਬ ਹੀ ਆ ਫਿਰ।
ਹਾਂਜੀ, ਇਹ ਤਾਂ ਜੀ 2-2 3-3 ਫੁੱਟ ਤੋਂ ਵੱਧ ਹੀ ਹੋਊਗੀ। ਮਤਲਬ ਫਸਲ ਤਾਂ ਇਹਦੇ ਵਿੱਚ ਵੇਖਿਆ ਜਾਵੇ ਵੀ ਇੱਕ ਵਾਰੀ ਇਸ ਨੂੰ ਵੇਚ ਕੇ ਜਾਂ ਕੋਈ ਹੱਲ ਹੋਵੇ ਵੀ ਜਿਹੜਾ ਕਿਸਾਨ ਆਪਣਾ ਕੋਈ ਫਾਇਦਾ ਮਿਲ ਸਕੇ, ਉਹ ਕਰਕੇ ਫੇਰ ਇਹਨੂੰ ਗਾਂਹ ਉਪਜਾਊ ਵਾਸਤੇ ਤਿਆਰ ਹੋ ਸਕਦੀ ਜੀ।
ਬਿਲਕੁਲ, ਸੋ ਕਿਤੇ ਨਾ ਕਿਤੇ ਸਮੱਸਿਆਵਾਂ ਜ਼ਰੂਰ ਨੇ। ਸੋ ਅਸੀਂ ਉਧਰ ਵੀ ਜਾਂਦੇ ਆ ਤੇ ਆ ਜਿਹੜਾ ਇਲਾਕਾ ਹੈ ਹੁਣ ਸੇਵਾ ਦੇ ਵਿੱਚ ਬਹੁਤ ਸਾਰੇ ਨੌਜਵਾਨ ਲੱਗੇ ਆ। ਬਾਈ ਜੀ, ਤੁਸੀਂ ਵੀ ਕਹਿੰਦੇ ਆ ਕਿ 6-6 ਫੁੱਟ ਰੇਤਾ ਚੜ੍ਹ ਗਿਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਥੱਲੇ ਨੂੰ ਆ ਜਾਓ ਮਾੜਾ ਜਿਹਾ।
ਹਾਂਜੀ ਹਾਂਜੀ ਭਾਜੀ,
ਤੇ ਇੱਧਰਲਾ ਕਿੰਨਾ ਕੁ ਇਲਾਕਾ ਹੋਰ ਜਿਹੜਾ ਪਾਣੀ ਦੇ ਵਿੱਚ ਡੁੱਬਿਆ ਤੇ ਕਿੰਨੀ ਕਿੰਨੀ ਰੇਤਾ, ਕਿੰਨੀ ਕਿੰਨੀ ਫਸਲ ਜਿਹੜੀ ਹੈ ਬਰਬਾਦ ਹੋਈ ਹੈ?
ਇਹ ਭਾਜੀ ਹਜ਼ਾਰਾਂ ਹੀ ਕਿੱਲੇ ਜੋ ਆ ਪਾਣੀ ਦੀ ਲਪੇਟ 'ਚ ਆ ਗਏ ਆ, ਫਸਲਾਂ ਸਾਰੀਆਂ ਖਰਾਬ ਹੋ ਗਈਆਂ ਜੀ। ਆ ਤੁਹਾਡੇ ਮੈਂ ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਵੀ ਆ ਸਾਹਮਣੇ ਮਾਰੋ, ਆ ਵੇਖੋ ਕਿੰਨੀ ਕਿੰਨੀ ਰੇਤ ਚੜ੍ਹ ਗਈ ਆ। ਇਹ ਕੋਈ ਇੱਥੇ ਪੈਲੀਆਂ ਦਾ ਵੱਖ-ਵੱਖ ਪਹਿਲਾਂ ਹੀ ਪੱਧਰ ਸੀ, ਕੋਈ 2 ਫੁੱਟ ਨੀਵੀਂ, ਕੋਈ 3 ਫੁੱਟ ਨੀਵੀਂ ਸੀ, ਇਹਨੇ ਇੱਕ ਸਾਰ ਹੀ ਕਰਤਾ।
ਅੱਛਾ ਜੀ,
ਕਿਤੇ 8 ਫੁੱਟ ਵੀ ਰੇਤ ਹੈਗੀ ਆ, ਕਿਤੇ 6 ਫੁੱਟ ਵੀ ਹੈਗੀ, ਕਿਤੇ 2 ਫੁੱਟ ਵੀ ਹੈਗੀ ਆ ਜੀ।
ਅੱਛਾ,
ਹਾਂਜੀ, ਉਹ ਜਿੱਥੇ ਬਾਬੇ ਬੰਨ ਬੰਨ ਰਹੇ ਜੇ ਨਾ, ਉੱਥੇ ਡੂੰਘਿਆਈ ਉੱਦਣ ਇੰਜੀਨੀਅਰ ਸਾਹਿਬ ਆਏ ਸੀ, ਉਹਨਾਂ ਨੇ ਮਾਪੀ ਸੀ, ਕੋਈ 35 ਤੋਂ 37 ਫੁੱਟ ਦਾ ਹੀ ਮਤਲਬ ਡੂੰਘਿਆਈ ਹੈ ਜੀ ਉੱਥੇ।
ਅੱਛਾ, ਤੇ ਪਹਿਲਾਂ ਕਿੰਨਾ ਕੁ ਸੀਗਾ ਇਹ ਏਰੀਆ ਦਾ?
ਹਾਂਜੀ, ਉਹ ਜਿਹੜਾ ਪਹਿਲਾਂ ਤੇ ਜੀ ਕਿਵੇਂ ਮਤਲਬ
ਪਹਿਲਾਂ ਕਿੰਨਾ ਕੁ ਡੂੰਘਾ ਸੀ ਕੰਮ ਜਾਂ ਸਮਤਲ ਜਿਹਾ ਹੀ ਸੀਗਾ?
ਨਾ ਜੀ ਨਾ, ਪਹਿਲਾਂ ਤੇ ਪੈਲੀਆਂ ਬਰੋਬਰ ਹੀ ਜੀ, ਪੈਲੀਆਂ ਉਪਜਾਊ ਹੀ ਆ। ਵੇਖੋ ਤੁਸੀਂ ਧਿਆਨ ਮਾਰੋ ਇੱਧਰ, ਫਸਲਾਂ ਜੋ ਵੀ ਹੀ ਵਧੀਆ ਹਨ।
ਹਾਂ ਹਾਂ।
ਪਹਿਲਾਂ ਤੇ ਪੈਲੀਆਂ ਬਰਾਬਰ ਹੀ ਆ, ਬਾਅਦ ਚ ਪਾਣੀ ਆਉਣ ਨਾਲ ਹੀ ਇੰਨੇ ਇੰਨੇ ਟੋਏ ਪੈ ਗਿਆ ਜੀ। ਆ ਕੱਲ ਇਹਦੇ ਵਿੱਚ ਵੜੇ ਸੀ ਬੰਦੇ, ਇੱਥੇ ਪਾਣੀ ਆ ਜੋ ਵੀ ਆ, ਪੈਲੀ ਦਾ ਪਹਿਲਾਂ ਆ ਪੱਧਰ ਸੀ, ਹੁਣ ਇਹ ਇੱਥੇ ਮਤਲਬ ਬੰਦਾ ਡੁੱਬੂ ਪਾਣੀ ਆ ਮਤਲਬ।
ਅੱਛਾ, ਪਹਿਲਾਂ ਅਸਲ ਦੇ ਵਿੱਚ ਪਾਣੀ ਦਾ ਜਿਹੜਾ ਫਸਲ ਦਾ ਆਹ ਪੱਧਰ ਸੀ। ਆਪਾਂ ਇੱਧਰ ਨੂੰ ਜਾ ਕੇ ਦੇਖਦੇ ਹਾਂ ਮਾੜਾ ਜਿਹਾ, ਕਿਉਂਕਿ ਹਾਲਾਤ ਜਿਹੜੇ ਆ ਨਾ ਬੜੇ ਖਰਾਬ ਆ Punjab ਦੇ ਇਸ ਵੇਲੇ, ਤੇ ਕੁਛ ਕੁ ਥਾਵਾਂ ਤੇ ਨੁਕਸਾਨ ਜਿਹੜਾ ਹੋਇਆ ਉਹ ਵਾਕਈ ਬਹੁਤ ਵੱਡੇ ਪੱਧਰ ਤੇ ਹੋਇਆ, ਹਜ਼ਾਰਾਂ ਏਕੜ ਫਸਲ ਜਿਹੜੀ ਆ ਡੁੱਬ ਗਈ। ਅੱਛਾ ਬਾਈ ਜੀ, ਆਹ ਸੀਗਾ ਪਹਿਲਾਂ ਲੈਵਲ?
ਹਾਂਜੀ ਹਾਂਜੀ, ਪਹਿਲਾਂ ਆ ਹੀ ਜੀ ਪੈਲੀ ਦਾ ਮਤਲਬ ਲੈਵਲ, ਤੇ ਹੁਣ ਉਹ ਉੱਥੇ ਜੋ ਵੀ ਆ ਉੱਥੇ ਬਹੁਤ ਜ਼ਿਆਦਾ ਡੁੰਮ ਆ, ਉੱਥੇ ਕੋਈ 8 ਤੋਂ 10 ਫੁੱਟ ਟੋਏ ਪੈ ਗਿਆ ਜੀ।
ਉਹ ਇੱਥੇ ਪਾਣੀ ਹੈ ਵਿੱਚ ਨਾ?
ਹਾਂਜੀ, ਜਿੱਥੇ ਪਾਣੀ ਆ ਜੀ। ਪਤਾ ਨਹੀਂ ਅਜੇ ਕਹਿਣ ਦਾ ਅੰਦਾਜ਼ਾ ਵਾ 8 ਤੋਂ 10 ਫੁੱਟ ਆ, ਬਾਕੀ ਉੱਥੇ ਪਾਣੀ ਆ, ਜ਼ਿਆਦਾ ਵੀ ਹੋ ਸਕਦਾ ਵਾ।
ਜ਼ਿਆਦਾ ਵੀ ਹੋ ਸਕਦੇ ਆ। ਐਡੇ ਵੱਡੇ ਵੱਡੇ ਸਫੈਦੇ ਸਾਰੇ ਬਹਾ ਨੇ ਪੁੱਟ ਮਾਰੇ।
ਇਹ ਸਾਰੇ ਜੀ ਪੁੱਟ ਤੇ ਆ। ਸਭ ਤੋਂ ਪਹਿਲੇ ਦਿਨ ਉਹ ਬੰਨ ਟੁੱਟਾ ਜੀ ਸਵੇਰੇ 6:30 ਵਜੇ ਦਾ। ਉਸ ਤੋਂ ਬਾਅਦ ਆ ਅੱਗੇ ਪਿੰਡ ਵੱਖ-ਵੱਖ ਥਾਵਾਂ ਤੇ ਜੋ ਵੀ ਆ, 2-3 ਥਾਵਾਂ ਤੋਂ ਬੰਨ ਟੁੱਟਦਾ ਜੀ।
ਅੱਛਾ, ਪਾਣੀ ਦਾ ਜਦੋਂ ਵਹਾਅ ਸਭ ਤੋਂ ਤੇਜ਼ ਹੋਇਆ, ਮੈਨੂੰ ਲੱਗਦਾ Punjab ਦਾ ਪਹਿਲਾ ਪਿੰਡ ਸੀ ਜਦੋਂ ਮਾਰ ਹੇਠ ਆਇਆ ਇਹ ਘੋਨੇਵਾਲ।
ਸਭ ਤੋਂ ਪਹਿਲਾ ਪਿੰਡ ਜੀ ਇਹ ਘੋਨੇ ਵਾਲਾ ਜੋ ਵੀ ਆ, ਇੱਥੋਂ ਬੰਨ ਟੁੱਟਦਾ ਜੀ ਸਵੇਰੇ ਕੋਈ 6, 6:30 ਦੇ ਕਰੀਬ।
ਹੂੰ
ਜੋ ਸਭ ਤੋਂ ਵੱਡੀ ਮਾਰ ਆ ਉਹ ਘੋਨੇ ਵਾਲਾ ਪਿੰਡ ਨੂੰ ਪਈ ਆ ਜੀ।
ਹੂੰ
ਜੋ ਵੀ ਆ ਇੱਥੇ ਜੋ ਵੀ ਆ ਨੁਕਸਾਨ ਗਰਾਊਂਡ ਲੈਵਲ ਤੇ ਆ ਕੇ ਵੇਖੀਏ, ਜੋ ਵੀ ਆ ਘੋਨੇ ਵਾਲਾ ਪਿੰਡ ਦਾ ਹੋਇਆ ਜੀ।
ਹੂੰ
ਇੱਥੇ ਇੰਨਾ ਕੁ ਜ਼ਿਆਦਾ ਪਾਣੀ ਸੀ, ਉਹ ਜੋ ਆਰਮੀ ਦੀਆਂ ਗੱਡੀਆਂ ਖਲੋਤੀਆਂ ਨੇ ਸਾਹਮਣੇ, ਉਹ ਪਹਿਲੇ ਦਿਨ ਦੀਆਂ, ਉਹ ਵੀ ਵਿੱਚ ਲਾ ਕੇ ਤੇ ਆਪ ਚੱਲ ਗਏ ਸੀ ਜੀ।
ਹੂੰ।
ਇੰਨਾ ਪਾਣੀ ਹੋ ਗਿਆ ਜੀ।
ਸੋ ਬਿਲਕੁਲ ਨੁਕਸਾਨ ਵੱਡੇ ਪੱਧਰ ਤੇ ਇਸ ਵੇਲੇ Punjab ਦੇ ਵਿੱਚ। ਸੋ ਹੋਰ ਵੀ ਬਹੁਤ ਸਾਰੇ ਨੌਜਵਾਨ ਨੇ, ਅਸੀਂ ਗੱਲ ਵੀ ਉਹਨਾਂ ਨਾਲ ਕਰਦੇ। ਬਾਈ ਜੀ, ਕੀ ਕਹਿਣਾ ਚਾਹੁੰਦੇ, ਇਸੇ ਪਿੰਡ ਦੇ ਤੁਸੀਂ?
ਸਤਿ ਸ਼੍ਰੀ ਅਕਾਲ। ਨਹੀਂ ਜੀ, ਅਸੀਂ ਟਾਂਡੇ ਤੋਂ ਆਏ ਹਾਂ। ਅਸੀਂ ਕੈਸ਼ਲੈਸ NGO team ਚਲਾਉਂਦੇ ਹਾਂ ਟਾਂਡੇ ਦੇ ਵਿੱਚ, ਤੇ ਅਸੀਂ ਅੱਜ ਘੋਨੇਵਾਲ ਪਿੰਡ ਆਏ ਸੀਗੇ ਵੀ ਇੱਥੇ ਮੁਆਇਨਾ ਕਰਨ, ਜਿਹੜਾ ਹੜ੍ਹ ਆਇਆ ਆ।
ਜੀ।
ਜੇ ਕੋਈ ਨੀਡੀ ਪਰਿਵਾਰ ਆ ਜਿਹਦੀਆਂ ਛੱਤਾਂ ਡਿੱਗੀਆਂ ਹੋਈਆਂ, ਤੇ ਅਸੀਂ ਉਹਨਾਂ ਨੂੰ ਛੱਤਾਂ ਵੀ ਪਵਾ ਕੇ ਦੇਵਾਂਗੇ।
ਅੱਛਾ, ਸੋ ਚਲਦੇ ਚਲਦੇ ਬਾਈ ਜੀ ਹੁਣੀ ਮਿਲੇ ਆ।
ਹਾਂਜੀ।
ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਸ ਵੇਲੇ Punjab ਦੇ ਬਹੁਤ ਸਾਰੇ ਅਜਿਹੇ ਪਿੰਡ ਨੇ, ਬਹੁਤ ਸਾਰੇ ਅਜਿਹੇ ਸਥਾਨ ਨੇ ਜਿੱਥੇ ਨੁਕਸਾਨ ਹੋਇਆ, ਤੇ ਉਹ ਨੁਕਸਾਨ ਨੂੰ ਭਰਨ ਦੇ ਲਈ ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਵੀ ਜਾ ਰਹੀਆਂ ਨੇ। ਦ੍ਰਿਸ਼ ਤੁਸੀਂ ਇੱਕ ਵਾਰ ਦੇਖ ਸਕਦੇ ਆ ਕਿ ਕਿਸ ਤਰ੍ਹਾਂ ਪਾਣੀ ਜਿਹੜਾ ਆ ਉਹ ਭਰਿਆ ਹੋਇਆ। ਬਾਈ ਜੀ, ਅੱਛਾ, ਤੁਸੀਂ ਦੱਸਿਆ ਕਿ ਐਨਜੀਓ ਕੰਮ ਕਰਦੀ ਹੈ, ਫਿਰ ਜਿਹੜੇ ਮੰਨ ਲਓ ਕੰਮ ਕਿੱਦਾਂ ਕਰਦੇ ਆ ਤੁਸੀਂ? ਤੁਸੀਂ ਕਿਹਾ ਕਿ ਅਸੀਂ ਕੈਸ਼ਲੈਸ ਆ।
ਅਸੀਂ ਇੱਦਾਂ ਕੰਮ ਕਰਦੇ ਹਾਂ, ਅਸੀਂ ਅੱਜ ਆਏ ਹਾਂ, ਅਸੀਂ ਗਰਾਊਂਡ ਲੈਵਲ 'ਤੇ ਦੇਖਾਂਗੇ ਵੀ ਜਿਹੜੇ ਪਰਿਵਾਰ ਸੱਚੀ ਨੀਡੀ ਆ, ਜਿਨ੍ਹਾਂ ਨੂੰ ਜ਼ਰੂਰਤ ਆ, ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ ਹੋਈਆਂ ਆ, ਉਹਦਾ ਅਸੀਂ ਅੱਜ ਮੁਆਇਨਾ ਕਰਕੇ ਜਾਵਾਂਗੇ ਤੇ ਉਹਨਾਂ ਨਾਲ ਕਮਿਟਮੈਂਟ ਕਰਕੇ ਜਾਵਾਂਗੇ ਵੀ ਜਦੋਂ ਵੀ ਆ ਮੀਂਹ ਦੇ ਜਾਂ ਬਾੜ ਦੇ ਹਾਲਾਤ ਥੋੜ੍ਹੇ ਸਹੀ ਹੁੰਦੇ ਆ ਤੇ ਅਸੀਂ ਉਹਨਾਂ ਦੇ ਘਰ ਦੀਆਂ ਛੱਤਾਂ ਪਵਾ ਕੇ ਜਾਵਾਂਗੇ।
ਅੱਛਾ, ਤੁਸੀਂ ਆਪ ਕਰਾ ਕੇ ਦੇਣਾ ਸਾਰਾ ਕੁਝ?
ਬਿਲਕੁਲ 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 ਜੀ, ਅਸੀਂ ਆਪ ਕਰਾ ਕੇ ਜਾਵਾਂਗੇ। ਸਾਡਾ ਮਕਸਦ ਹੀ ਇਹ ਆ ਵੀ ਅਸੀਂ ਕਿਸੇ ਨੂੰ ਵੀ ਕੈਸ਼ ਪੈਸੇ ਨਹੀਂ ਦੇਣੇ, ਅਸੀਂ ਜੋ ਵੀ ਕੰਮ ਆ ਅਸੀਂ ਆਪ ਕਰਵਾ ਕੇ ਜਾਵਾਂਗੇ ਉਹਨਾਂ ਦਾ।
ਸੋ ਬਿਲਕੁਲ ਦੇਖ ਲਓ ਜੀ, ਬੰਦ ਦੇ ਉੱਪਰ ਆਪਾਂ ਖੜੇ ਆ। ਬਹੁਤ ਸਾਰੇ ਹੋਰ ਵੀ ਪਿੰਡਾਂ ਤੋਂ ਸਮਾਜ ਸੇਵੀ ਸੰਸਥਾਵਾਂ, ਧਾਰਮਿਕ ਸ਼ਖਸੀਅਤਾਂ ਪਹੁੰਚ ਰਹੀਆਂ ਨੇ ਜਿਹੜੇ ਕੰਮ ਕਰ ਰਹੀਆਂ ਨੇ। ਤੁਸੀਂ ਇਹ ਬਾਈ ਜੀ ਹੁਣੀ ਵੀ ਕੰਮ ਕਰ ਰਹੇ ਆ। ਚੰਗਾ ਲੱਗਿਆ ਬਾਈ ਜੀ ਤੁਹਾਡੇ ਨਾਲ ਵੀ ਮਿਲ ਕੇ, ਕਿਉਂਕਿ Punjab 'ਚ ਬਹੁਤ ਸਾਰੇ ਨੌਜਵਾਨ ਆ ਜਿਹੜੇ ਕੰਮ ਕਰ ਰਹੇ ਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਤੁਸੀਂ ਵੀ ਇਸੇ ਟੀਮ ਦਾ ਹਿੱਸਾ ਹੋ, ਕਿਉਂਕਿ ਸਾਰਿਆਂ ਨੇ ਡਰੈਸ ਹੋਣੀ ਹੈ ਤੁਹਾਡੀ?
ਮੈਂ ਤਾਂ ਸਾਰੀ ਸੰਗਤ ਅੱਗੇ ਇਹ ਅਪੀਲ ਕਰਨੀ ਚਾਹੁੰਦਾ ਵੀ ਗਰਾਊਂਡ ਲੈਵਲ 'ਤੇ ਆ ਕੇ ਹਾਲਾਤ ਬਹੁਤ ਮਾੜੇ ਆ, ਠੀਕ ਆ। ਫਸਲਾਂ ਬਚੀਆਂ ਨਹੀਂ, 6-6 ਫੁੱਟ ਪਾਣੀ ਚੜ੍ਹ ਗਿਆ, ਕਿਤੇ 10-10 ਫੁੱਟ ਪਾਣੀ ਚੜ੍ਹ ਗਿਆ, ਠੀਕ ਹੈ ਜੀ। ਤੁਸੀਂ ਆਹ ਹਾਲਾਤ ਦੇਖ ਹੀ ਸਕਦੇ ਆ। ਕਿਸਾਨਾਂ ਦੀ ਆ ਕੇ ਬਾਂਹ ਫੜੋ, ਜਿੰਨੀ ਵੀ ਕਿਸੇ ਤੋਂ ਮਦਦ ਹੁੰਦੀ ਆ, ਆ ਕੇ ਕਿਸਾਨਾਂ ਦੀ ਬਾਂਹ ਫੜੋ। ਜ਼ਮੀਨਾਂ ਗਾਂਹ ਪੱਧਰ ਕਰਨ ਨੂੰ ਬਹੁਤ ਡੀਜ਼ਲ ਲੱਗਣਾ, ਟਰੈਕਟਰ ਚਾਹੀਦੇ ਆ, ਗਾਂਹ ਫਸਲਾਂ ਬੀਜਣੀਆਂ ਇਹਨਾਂ ਨੇ, ਇਹਨਾਂ ਦੀ ਆ ਕੇ ਸਹਿਯੋਗ ਕਰੋ।
ਅੱਛਾ ਬਾਈ ਜੀ, ਜਿੱਦਾਂ ਗੱਲ ਕਰਦੇ ਪਏ ਆ ਕਿ ਬਹੁਤ ਸਾਰੇ ਇੱਥੇ ਘਰ ਆ ਉਹ ਡਿੱਗੇ ਹੋਣਗੇ ਤੇ ਤੁਸੀਂ ਵੀ ਜ਼ਿੰਮੇਵਾਰੀ ਚੱਕੂਗੇ ਉਹਨਾਂ ਨੂੰ ਬਣਾਉਣ ਦੀ, ਹਨਾ? ਤੇ ਕਿਸੇ ਘਰ ਦੇ ਵਿੱਚ ਜਾ ਕੇ ਦੇਖਿਆ, ਕੋਈ ਮਿਲਿਆ ਅਜੇ ਤੱਕ ਤੁਹਾਨੂੰ ਇਦਾਂ ਦੀ, ਜਾਂ ਜੇ ਕਿਸੇ ਦੀ ਜ਼ਰੂਰਤ ਪੂਰੀ ਹੋਈ ਹੈ ਜੇ ਸ਼ੁਰੂ ਕੀਤਾ ਜੇ ਕਿਸ ਤਰ੍ਹਾਂ ਕਰਦੇ ਆ?
ਹਾਂਜੀ, ਅਜੇ ਅਸੀਂ ਕੁਛ ਦੇਖਿਆ ਜਿਨ੍ਹਾਂ ਨੇ ਕਿ ਉਹਨਾਂ ਦੀ ਜ਼ਰੂਰਤ ਪੂਰੀ ਹੋ ਚੁੱਕੀ ਆ, ਬਾਕੀ ਕੁਛ ਰਹਿੰਦੇ ਵੀ ਆ। ਉਹਨਾਂ ਨੇ ਜਿੱਦਾਂ ਆਪਾਂ ਜਾਵਾਂਗੇ, ਇਨਕੁਆਇਰੀ ਕਰਾਂਗੇ ਤੇ ਫਿਰ ਉਹਨਾਂ ਦਾ ਅੱਗੇ ਜੋ ਵੀ ਪ੍ਰੋਸੈਸ ਹੋਇਆ ਉਹ ਕਰਾਂਗੇ ਜੀ।
ਠੀਕ ਆ।
ਹਾਂਜੀ।
ਸੋ ਬਿਲਕੁਲ ਚੰਗਾ ਲੱਗਿਆ ਬਾਈ ਜੀ ਹੋਰਾਂ ਤੁਹਾਨੂੰ ਮਿਲ ਕੇ, ਕਿਉਂਕਿ Punjab ਦੇ ਬਹੁਤ ਸਾਰੇ ਨੌਜਵਾਨ ਮਿਹਨਤ ਕਰ ਰਹੇ ਆ, ਤੁਸੀਂ ਵੀ ਉਹਨਾਂ ਨੌਜਵਾਨਾਂ ਦੇ ਵਿੱਚੋਂ ਇੱਕ ਹੋ। ਸੋ ਕਿਤੇ ਨਾ ਕਿਤੇ ਸਮੱਸਿਆਵਾਂ ਨੇ Punjab ਦੀਆਂ। ਇਸ ਵੇਲੇ ਤੁਸੀਂ ਇੱਧਰਲੇ ਪਾਸੇ ਦੇਖ ਸਕਦੇ ਜਿਹੜਾ ਪਹਾੜ ਹੈ ਬਹੁਤ ਵੱਡੇ ਪੱਧਰ ਤੇ ਪਿਆ, ਤੁਹਾਨੂੰ ਪੂਰਨ ਦਾ ਕੰਮ ਕੀਤਾ ਜਾ ਰਿਹਾ। Punjab ਤੋਂ ਲੱਗਦਾ ਪੂਰੇ Punjab ਤੋਂ ਮਿੱਟੀ ਇੱਥੇ ਪਹੁੰਚੀ ਹੈ। ਦ੍ਰਿਸ਼ ਤੁਸੀਂ ਦੇਖ ਸਕਦੇ ਕਿਸ ਤਰ੍ਹਾਂ ਸੜਕਾਂ ਟੁੱਟੀਆਂ ਨੇ ਤੇ ਪਿੰਡ ਨੂੰ ਜਾਣ ਦਾ ਰਸਤਾ ਵੀ ਬੰਦ ਹੈ, ਪਰ ਫਿਰ ਵੀ ਆਰਮੀ ਨੇ ਕੋਸ਼ਿਸ਼ ਕੀਤੀ ਹੈ, ਅਗਲੇ ਪਾਸੇ ਜਾ ਵੀ ਰਹੇ ਨੇ। ਉਹ ਦ੍ਰਿਸ਼ ਦੇਖ ਸਕਦੇ ਹੋ ਤੁਸੀਂ ਕਿੱਥੇ ਸੜਕਾਂ ਜਿਹੜੀਆਂ ਬਿਲਕੁਲ ਟੁੱਟ ਗਈਆਂ।
ਹਾਂਜੀ ਹਾਂਜੀ, ਠੀਕ ਹੈ ਜੀ।
ਇਸੇ ਪਿੰਡ ਦੇ ਹੋ ਜੀ
ਨਹੀਂ ਜੀ, ਹੈ ਨਹੀਂ ਆਪਣੇ ਪਿੰਡ।
ਤੁਸੀਂ? ਕਿਹੜੇ ਪਿੰਡ ਆ?
ਆਪਣਾ ਆਪਣਾ ਪਿੰਡ ਲੋਪੋ ਕੇ ਜਗਾਵਾਂ।
ਅੱਛਾ, ਕਿਸ ਤਰ੍ਹਾਂ ਦੇ ਹਾਲਾਤ ਉਧਰ ਤਾਂ ਨਹੀਂ ਪਾਣੀ ਵਾਲਾ ਆਇਆ?
ਹਾਂਜੀ। ਨਹੀਂ ਨਹੀਂ, ਉਧਰ ਨਹੀਂ ਕੋਈ ਗੱਲਬਾਤ।
ਠੀਕ ਹੈ, ਸੌਖਿਆ ਉਧਰ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਚਲੋ ਚੰਗੀ ਗੱਲ ਹੈ। ਇੱਧਰਲਾ ਹਾਲਾਤ ਦੇਖ ਕੇ ਤਾਂ ਬੜਾ ਮਨ ਦੁਖੀ ਹੁੰਦਾ ਨਾ।
ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਹਾਂਜੀ ਬਾਈ, ਇਸੇ ਪਿੰਡ ਦੇ ਆ?
ਹਾਂਜੀ, ਇਸੇ ਪਿੰਡ ਦੇ। ਮੇਰਾ ਨਾਮ ਰਣਜੀਤ ਸਿੰਘ ਹੈ, ਮੇਰਾ ਪਿੰਡ ਘੋਨੇਵਾਲ ਆ, ਮੇਰਾ ਇਸ ਤੋਂ ਅੱਗੇ ਘਰ ਹੈ ਬੰਨ ਤੋਂ। ਤੇ ਸਵੇਰ 6:30 ਵਜੇ ਆਇਆ ਸੀਗਾ ਪਾਣੀ।
ਅੱਛਾ ਜੀ।
ਸਾਡੇ ਕੋਲ ਪਸ਼ੂ ਖੋਲੇ ਜਿਹਨੇ, ਮਤਲਬ ਇੱਕ ਦੋ ਹੱਥ 'ਚ ਰਹਿ ਗਿਆ, ਬਾਕੀ ਸਾਡੇ ਸਾਰੇ ਰੁੜ ਗਏ।
ਪਸ਼ੂ?
ਪਸ਼ੂ ਵੀ ਰੁੜ ਗਏ, ਬਹੁਤ ਨੁਕਸਾਨ ਹੋਇਆ ਜੀ।
ਅੱਛਾ, ਤੁਹਾਡੇ ਪਸ਼ੂ ਵੀ ਰੁੜੇ ਆ?
ਪਸ਼ੂ ਵੀ ਰੁੜੇ ਆ।
ਓਹੋ, ਅੱਛਾ ਜੀ।
ਹਾਂਜੀ, ਤੇ ਇੰਨਾ ਮੌਕਾ ਨਹੀਂ ਮਿਲਿਆ ਘਰ ਦੇ ਜੀਆਂ ਨੂੰ ਪਹਿਲਾਂ ਸੁਰੱਖਿਅਤ ਥਾਂ ਤੇ ਲੈ ਕੇ ਫਿਰ ਇਹਨਾਂ ਨੂੰ ਬਚਾ ਕੇ ਪਸ਼ੂਆਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਕਾਮਯਾਬ ਪੂਰੀ ਤਰ੍ਹਾਂ ਕਾਮਯਾਬ ਨਹੀਂ ਹੋਏ, ਕੁਝ ਬਚਾ ਲਏ।
ਬਹੁਤ ਨੁਕਸਾਨ ਹੋਇਆ ਉਹਨਾਂ ਦਾ।
ਕਿੰਨੇ ਪਸ਼ੂ ਰੁੜ ਗਏ ਫਿਰ?
ਇਹ ਮੇਰੇ ਤੇ ਇੱਕ ਹੀ ਦੂਸਰਾ ਮੱਝ ਰੁੜੀ ਸੀਗੀ, ਬਾਕੀ ਹੋਰ ਵੀ ਹੈ ਨੇ ਜਿਨ੍ਹਾਂ ਦੇ ਰੁੜ ਗਏ ਸੀਗੇ। ਇੱਥੋਂ ਤੱਕ ਲਿਆਉਂਦਿਆਂ ਪਾਣੀ ਨੇ ਇੰਨਾ ਮੌਕਾ ਹੀ ਨਹੀਂ ਦਿੱਤਾ।
ਕੁੱਲ ਲੋਕਾਂ ਦੇ ਕਿੰਨੇ ਕੁ ਪਸ਼ੂ ਫੇਰ ਵੀ ਰੁੜ ਗਏ ਹੋਣਗੇ?
ਕਾਫੀ ਰੁੜ ਗਏ ਜੇ, ਬਹੁਤ ਜ਼ਿਆਦਾ ਆ, ਮੇਰੇ ਖਿਆਲ 100 ਕੁ ਦੇ ਕਰੀਬ ਹੋਏਗਾ ਜੀ, ਕੁਝ ਬਚਾ ਵੀ ਲਏ ਨੇ।
ਬਾਈ ਜੀ, ਸਮੱਸਿਆਵਾਂ ਪੈਰਾਂ ਦੀਆਂ ਪਾਣੀ ਕਰਕੇ ਆਉਣੀਆਂ ਸ਼ੁਰੂ ਹੋਈਆਂ ਇਹ ਜਿਹੜੀਆਂ?
ਹੋਈਆਂ। ਇਹ ਜਿਸ ਦਿਨ ਪਾਣੀ ਆਇਆ ਸੀ ਨਾ, ਅਸੀਂ 4 ਦਿਨ ਸਾਨੂੰ ਇੱਥੇ ਕੋਈ 2-3 ਦਿਨ ਰੋਟੀ ਨਹੀਂ ਮਿਲੀ। ਫਿਰ ਲਾਗਦੇ ਪਿੰਡਾਂ ਨੇ ਪੰਜਾਬੀ ਵੀਰਾਂ ਨੇ ਸੇਵਾ ਜੋ ਕਰਦੇ ਨੇ, ਉਹਨਾਂ ਨੇ ਬਹੁਤ ਮਦਦ ਕੀਤੀ ਸਾਡੀ। ਤੇ ਹੁਣ ਇਹੋ ਜਿਹੇ NGO ਵਾਲੇ ਜਿਸ ਤਰ੍ਹਾਂ ਅੱਜ ਆਏ ਆ ਸਾਡੇ ਪਿੰਡ, ਅੱਗੇ ਪਹਿਲਾਂ ਵੀ ਕੋਈ ਸਿੰਗਰ ਵੀ ਆਏ ਸੀਗੇ, ਉਹ ਮਤਲਬ ਨਗਦ ਥੋੜ੍ਹੀ ਬਹੁਤ ਚਲੋ ਹੈਲਪ ਵੀ ਕਰਕੇ ਗਏ ਆ ਸਾਡੀ। ਹਾਂਜੀ, ਤੇ
ਮਦਦ ਪਹੁੰਚੀ ਉੱਦਾਂ ਪੂਰੀ Punjab ਤੋਂ ਪਹੁੰਚੀ ਆ ਨਾ?
ਰਾਸ਼ਨ ਪਾਣੀ ਪਹੁੰਚਿਆ, ਹਾਂਜੀ, ਸਭ ਕੁਝ।
ਧੰਨਵਾਦ ਕਰਦੇ ਅਸੀਂ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਮਦਦ ਇੱਥੇ ਪਹੁੰਚਾਈ ਆ।
ਹਾਂਜੀ।
ਅੱਛਾ, ਹੁਣ ਕਿਹੜੀਆਂ ਸਮੱਸਿਆਵਾਂ ਨੇ ਹੋਰ ਤੁਹਾਨੂੰ ਲੱਗਦੀ ਹੈ ਕਿ ਇਸ ਇਲਾਕੇ ਦੇ ਵਿੱਚ? ਜਿੱਦਾਂ ਦੇਖੋ, ਮੈਂ ਬਾਈ ਜੀ ਇੱਕ ਚੀਜ਼ ਇੱਥੇ ਹੋਰ ਸਪਸ਼ਟ ਕਰ ਦੇਵਾਂ ਕਿ prime asia TV ਨੇ ਵੀ ਇੱਕ ਕੋਸ਼ਿਸ਼ ਕੀਤੀ ਸੀ, ਦਾਨ ਪੁੰਨ ਦੇ ਜ਼ਰੀਏ ਜੋ ਪੈਸਾ ਇਕੱਠਾ ਹੋਇਆ ਸੀ, ਵੱਖ-ਵੱਖ ਪਿੰਡਾਂ ਵਿੱਚ ਬਹੁਤ ਸਾਰੀਆਂ ਕਿੱਟਾਂ ਵੀ ਵੰਡੀਆਂ ਜਾ ਰਹੀਆਂ ਨੇ ਤੇ ਉੱਥੇ ਹੀ ਆ ਬਾਈ ਜੀ ਹੋਰਾਂ ਦੀ ਜਿਹੜਾ ਸਮੱਸਿਆ ਹੈ, ਮੈਡੀਕਲ ਕੈਂਪ ਲੱਗ ਰਹੇ ਆ। ਇਹ ਸਮੱਸਿਆ ਅਜੇ ਸ਼ੁਰੂ ਹੋਣੀ ਆ, ਅਜੇ 10-12 ਦਿਨ ਤੱਕ ਜਦੋਂ ਪਾਣੀ ਉਤਰਨਾ ਸ਼ੁਰੂ ਹੋਣਾ, ਅਜੇ ਅਸਲੀ ਬਿਮਾਰੀਆਂ ਦਾ ਫਿਰ ਪਤਾ ਲੱਗਣਾ, ਕਿੰਨੇ ਕੁ ਮਕਾਨ ਧੁੱਪ ਨਿਕਲਣ ਤੋਂ ਬਾਅਦ ਡਿੱਗ ਸਕਦੇ ਆ, ਇਹ ਫਿਰ ਸਥਿਤੀ ਸਪਸ਼ਟ ਹੋਣੀ ਆ। ਅਸੀਂ ਸੁੱਖ ਮੰਗਦੇ ਸਾਰਾ ਕੁਝ ਠੀਕ ਰਹੇ, ਕੁਝ ਵੀ ਨਾ ਹੋਵੇ, ਪਰ ਫਿਰ ਵੀ ਜਿਸ ਤਰ੍ਹਾਂ ਇਹ ਸਥਿਤੀਆਂ ਅੱਗੇ ਬਣ ਸਕਦੀਆਂ ਨੇ ਕਿਹਾ ਨਹੀਂ ਜਾ ਸਕਦਾ। ਬਾਈ ਜੀ, ਇਹ ਜਿਹੜੀਆਂ ਸਮੱਸਿਆਵਾਂ ਹੁਣ ਆ ਰਹੀਆਂ ਨੇ, ਕਿਹੜੀਆਂ-ਕਿਹੜੀਆਂ ਹੋਰ ਆ ਤੁਹਾਨੂੰ ਲੱਗਦਾ?
ਇਹ ਸਮੱਸਿਆ ਤੇ ਬਹੁਤ ਹੈ ਜੀ, ਅਜੇ ਤੇ ਪਾਣੀ ਲੱਥਣ ਤੋਂ ਬਾਅਦ ਚ ਪਤਾ ਲੱਗੇਗਾ ਕਿ ਮਤਲਬ ਕੀ ਹੁੰਦਾ, ਕਿ ਬਿਮਾਰੀਆਂ ਵੀ ਫੈਲਣਗੀਆਂ। ਤੇ ਮਤਲਬ ਸਾਡੇ ਜਿਹੜੇ ਘਰ ਨੇ ਇਹਨਾਂ ਤੇ 10-10 ਫੁੱਟ ਪਾਣੀ ਸੀਗਾ, ਮਤਲਬ ਕੰਧਾਂ ਵੀ ਵਹਿ ਗਈਆਂ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਏ ਆ। ਤੇ ਬਾਕੀ ਪੰਜਾਬੀ ਵੀਰ ਬਹੁਤ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ, ਘਰ ਜਾ ਕੇ ਹੌਸਲਾ ਵੀ ਦਿੰਦੇ ਨੇ। ਘਰ ਦੇ ਬੱਚੇ ਬਹੁਤ ਪਰੇਸ਼ਾਨ ਨੇ, ਮਤਲਬ ਸਭ।
ਨਹੀਂ ਬਿਲਕੁਲ ਜੀ, ਮੋਢੇ ਨਾਲ ਮੋਢਾ ਜੋੜ ਕੇ ਖੜੇ ਹੁੰਦੇ ਆ। ਇਸੇ ਪਿੰਡ ਦੇ ਹੋ ਜੀ ਤੁਸੀਂ?
ਨਹੀਂ ਜੀ, ਕੈਥਲ ਜ਼ਿਲ੍ਹੇ ਦਾ ਜੀ।
ਕੈਥਲ ਹਰਿਆਣੇ ਤੋਂ?
ਹਾਂ, ਹਰਿਆਣੇ ਤੋਂ ਜੀ, ਹਰਿਆਣੇ ਤੋਂ ਸੇਵਾ ਲੈ ਕੇ ਆਏ, ਤਿੰਨ ਚਾਰ ਟਰਾਲੀਆਂ ਰਾਸ਼ਨ ਪਾਣੀ ਦੀਆਂ, ਪੈਸਾ ਟਕਾ ਜਿੰਨਾ ਕਿਸਾਨਾਂ ਦਾ ਫਾਇਦਾ ਹੋ ਸਕਦਾ ਸੀ ਓਨਾ ਫਾਇਦਾ ਕਰਨਾ ਹੈ ਜੀ।
ਅੱਛਾ, ਹਰਿਆਣੇ ਤੋਂ ਆਏ ਹੋ ਚੱਲ ਕੇ, ਹੈ ਨਾ?
ਦੁੱਖ ਦੇ ਘੜੀ 'ਚ, ਹਾਂ, ਦੁੱਖ ਦੀ ਘੜੀ 'ਚ ਸ਼ਾਮਲ ਹੋਣ ਵਾਸਤੇ ਆਏ ਹਾਂ ਜੀ।
ਹਾਲਾਤ ਬਾਹਲੇ ਮਾੜੇ ਆ ਇੱਧਰਲੇ ਪਾਸੇ।
ਪਰਮਾਤਮਾ ਨਾ ਕਰੇ ਜੀ, ਬਿਪਤਾ ਨਾ ਕਿਸੇ ਤੇ ਪਾਵੇ, ਬਿਪਤਾ ਨਾ ਪਾਵੇ। ਇਹ ਸਰਕਾਰਾਂ ਦੇ ਕੰਮ ਨੇ ਜਾਂ ਰੱਬ ਦੇ ਕੰਮ ਨੇ ਹੁਣ ਤੋਂ।
ਬਿਲਕੁਲ।
ਹਾਂਜੀ, ਨੁਕਸਾਨ ਬੜਾ ਜ਼ਿਆਦਾ।
ਤੇ ਹਰਿਆਣੇ ਤੋਂ ਅੱਜ ਹੀ ਆਏ ਚੱਲ ਕੇ ਜਾਂ?
ਨਹੀਂ ਜੀ, ਪਰਸੋਂ ਦੇ ਆਏ ਹਾਂ ਅਸੀਂ।
ਪਰਸੋਂ ਦੇ ਆਏ ਹੋ?
ਹਾਂਜੀ ਹਾਂਜੀ।
ਤੇ ਟਰੱਕ ਟਰਾਲੀਆਂ ਆਈਆਂ ਆਪਣੀਆਂ?
ਟਰਾਲੀਆਂ ਦੋ ਨੇ, ਤਿੰਨ ਗੱਡੀਆਂ ਨੇ, ਤਿੰਨ ਚਾਰ ਟਰਾਲੀਆਂ ਨੇ।
ਅੱਛਾ, ਰਾਸ਼ਨ ਲੈ ਕੇ ਆਏ ਸਾਰਾ ਸੁੱਕਾ?
ਹਾਂਜੀ। ਰਾਸ਼ਨ ਲੈ ਕੇ ਜੀ। ਹਾਂਜੀ।
ਤੁਸੀਂ ਵੀ ਬਾਈ ਜੀ ਉੱਥੇ ਆਏ ਹੋ?
ਅਸੀਂ ਪਿੰਡ ਬਟਸੀਕਰੀ, ਡਿਸਟ੍ਰਿਕਟ ਕੈਥਲ, ਹਰਿਆਣਾ ਤੋਂ ਆਏ ਹਾਂ। ਤੇ ਅਸੀਂ ਰਾਸ਼ਨ ਹੀ ਲੈ ਕੇ ਆਏ, ਇਕੱਠੇ ਹੀ ਆਏ ਹਾਂ।
Punjab ਤੇ ਹਰਿਆਣਾ ਇਕੱਠਾ ਹੀ ਸੀ ਤੇ ਇਸ ਵਾਰ ਵੀ ਇਕੱਠਾ ਹੀ ਆ। ਇਹ ਤਾਂ ਸਰਕਾਰਾਂ ਨੇ ਕੰਮ ਕਰਤੇ ਨਾ।
ਹਾਂਜੀ ਹਾਂਜੀ ਹਾਂਜੀ, ਇਕੱਠੇ ਹੀ ਆ ਜੀ।
ਅੱਛਾ ਬਾਈ ਜੀ, ਹਰਿਆਣੇ ਦੇ ਵਿੱਚ ਹਾਲਾਤ ਕਿਸ ਤਰ੍ਹਾਂ ਦੇ? ਉੱਥੇ ਮੀਂਹ ਪਾਣੀ ਦਾ ਜ਼ਿਆਦਾ ਨੁਕਸਾਨ ਤਾਂ?
ਇਸ ਤਰ੍ਹਾਂ ਅੰਬਾਲਾ ਏ, ਕੁਰੂਕਸ਼ੇਤਰ ਏ, ਯਮੁਨਾ ਨਗਰ ਏ, ਉੱਥੇ ਹੈ ਨੇ ਨੁਕਸਾਨ ਮਾੜਾ ਮੋਟਾ।
ਪਰ ਇੱਧਰ ਜ਼ਿਆਦਾ ਨੁਕਸਾਨ ਆ?
ਬਹੁਤ ਜ਼ਿਆਦਾ ਇੱਧਰ।
ਅੱਛਾ, ਸਾਰੇ ਜਣੇ ਤੁਸੀਂ ਕੈਥਲ ਤੋਂ ਹੀ ਆਏ ਹੋ?
ਹਾਂਜੀ ਹਾਂਜੀ, ਕੈਥਲ ਤੋਂ ਹੀ ਆਏ ਹਾਂ।
ਇੱਕੋ ਹੀ ਪਿੰਡ ਤੋਂ?
ਹਾਂਜੀ, ਇੱਕੋ ਪਿੰਡ ਤੋਂ।
ਚਲੋ, ਬਹੁਤ ਚੰਗਾ ਲੱਗਿਆ ਬਾਈ ਜੀ, ਤੁਸੀਂ ਸੇਵਾ ਲੈ ਕੇ ਆਏ ਹੋ। ਦੇਖੋ, Punjab ਦੀ ਬਾਂਹ ਸਾਰਿਆਂ ਨੇ ਫੜੀ ਹੈ। Punjab ਤੇ ਹਰਿਆਣਾ ਛੋਟਾ ਭਰਾ ਤੇ ਵੱਡਾ ਭਰਾ ਹਮੇਸ਼ਾ ਰਿਹਾ, ਆਉਂਦੇ ਸਮੇਂ 'ਚ ਵੀ ਰਹਿਣਾ। ਆ ਲੜਾਈਆਂ ਸਰਹੱਦਾਂ ਦੀਆਂ ਹੁੰਦੀਆਂ ਨੇ, ਇਨਸਾਨਾਂ ਦੀਆਂ ਨਹੀਂ ਹੁੰਦੀਆਂ। ਤੇ ਜਿਸ ਹਿਸਾਬ ਦੇ ਨਾਲ ਇਹਨਾਂ ਨੇ ਕੰਮ ਕੀਤਾ, ਜਿਸ ਹਿਸਾਬ ਨਾਲ ਇਹ ਸੇਵਾ ਕਰ ਰਹੇ ਨੇ, ਆਪਣੇ ਆਪ ਦੇ ਵਿੱਚ ਬੜੀ ਵੱਡੀ ਗੱਲ ਹੈ। ਸੋ ਉਮੀਦ ਕਰਦੇ ਹਾਂ ਕਿ ਹਾਲਾਤ ਜਲਦੀ ਜਲਦੀ ਹੀ ਠੀਕ ਹੋਣਗੇ, ਪਰ ਇੱਥੇ ਜਿਸ ਤਰ੍ਹਾਂ ਨੁਕਸਾਨ ਦਿਖਾਈ ਦੇ ਰਿਹਾ, ਬਹੁਤ ਵੱਡੇ ਪੱਧਰ ਤੇ ਨੁਕਸਾਨ ਹੈ। ਵੱਡੇ ਪੱਧਰ ਤੇ ਫਸਲ ਦਾ ਨੁਕਸਾਨ ਹੋਇਆ। ਇਸ ਵੇਲੇ ਜਿਸ ਥਾਂ ਤੇ ਅਸੀਂ ਖੜੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਝੋਨੇ ਦੀ ਫਸਲ ਬਿਲਕੁਲ ਖਰਾਬ ਹੋ ਚੁੱਕੀ ਹੈ, ਬਰਬਾਦ ਹੋ ਚੁੱਕੀ ਹੈ। ਬਹੁਤ ਸਾਰੇ ਘਰ ਪਾਣੀ ਦੀ ਲਪੇਟ ਦੇ ਵਿੱਚ ਅਜੇ ਵੀ ਨੇ। ਰਾਵੀ ਦਰਿਆ ਦੇ ਨਾਲ ਲੱਗਦਾ ਇਲਾਕਾ ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ, ਬਹੁਤ ਸਾਰੇ ਪਿੰਡ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਕਲਾਨੌਰ ਤੋਂ ਡੇਰਾ ਬਾਬਾ ਨਾਨਕ ਤੱਕ ਕਈ ਪਿੰਡ ਪਾਣੀ ਦੀ ਮਾਰ ਹੇਠ ਨੇ। ਉਸ ਤੋਂ ਅੱਗੇ ਦੇਖਿਆ ਜਾਵੇ ਤਾਂ ਅਜਨਾਲਾ ਰੋਡ ਤੇ ਡੇਰਾ ਬਾਬਾ ਨਾਨਕ ਤੋਂ ਅਜਨਾਲੇ ਨੂੰ ਜਾਂਦੇ ਆ ਤਾਂ ਬਹੁਤ ਸਾਰੇ ਪਾਣੀ ਦੇ ਲਪੇਟ ਦੇ ਵਿੱਚ ਪਿੰਡ ਆਏ ਨੇ। ਕਈ ਘਰ ਵੀ ਟੁੱਟੇ ਆ, ਕਈ ਮਕਾਨ ਢਹਿ ਗਏ ਆ, ਕਈਆਂ ਦੀਆਂ ਨੀਆਂ ਬੈਠ ਗਈਆਂ। ਕਈ ਲੋਕ ਉਹ ਜਿਨ੍ਹਾਂ ਨੇ ਅਜੇ 2-2 ਮਹੀਨੇ ਹੋਏ ਸੀ ਮਕਾਨ ਪਾਇਆਂ ਨੂੰ, ਉਹ ਵੀ ਬਿਲਕੁਲ ਟੁੱਟ ਚੁੱਕੇ ਆ। ਸੋ ਨੁਕਸਾਨ Punjab ਦਾ ਬਹੁਤ ਵੱਡੇ ਪੱਧਰ ਤੇ ਹੋਇਆ। ਦ੍ਰਿਸ਼ ਤੁਸੀਂ ਦੇਖ ਸਕਦੇ ਆ ਕਿ ਕਿਸ ਹਿਸਾਬ ਦੇ ਨਾਲ ਇੱਧਰ ਜਿਹੜਾ ਪਾਣੀ ਹੈ ਝੋਨੇ ਦੇ ਵਿੱਚ ਖੜਾ, ਇਹ ਫਸਲ ਬਿਲਕੁਲ ਹੁਣ ਖਰਾਬ ਹੋ ਚੁੱਕੀ ਹੈ। ਇਹ ਝੋਨਾ ਮੁੜ ਕੇ ਉੱਠਣ ਦੀ ਬਿਲਕੁਲ ਵੀ ਸੰਭਾਵਨਾ ਨਹੀਂ, ਕਿਉਂਕਿ ਕੁਝ ਕੁ ਥਾਵਾਂ ਤੇ ਧੁੱਪਾਂ ਲੱਗਣ ਦੇ ਨਾਲ ਜਿੱਥੇ ਘੱਟ ਪਾਣੀ ਸੀ ਉੱਥੇ ਤਾਂ ਫਿਰ ਤੋਂ ਠੀਕ ਹੋ ਗਿਆ, ਪਰ ਕੁਝ ਕੁ ਥਾਵਾਂ ਜਿੱਥੇ ਬਿਲਕੁਲ ਵੀ ਝੋਨਾ ਦੂਰ ਦੂਰ ਤੱਕ ਤੁਸੀਂ ਦ੍ਰਿਸ਼ ਦੇਖ ਸਕਦੇ ਆ ਕਿ ਬਿਲਕੁਲ ਬੈਠ ਚੁੱਕਿਆ, ਲੰਮਾ ਪੈ ਗਿਆ। ਇਹਦੇ ਨਾਲ ਹੁਣ ਜਿਹੜਾ ਨੁਕਸਾਨ ਆ ਇਹ Punjab ਦਾ ਬਹੁਤ ਵੱਡੇ ਪੱਧਰ ਤੇ ਹੈ। ਸੋ ਫਸਲਾਂ ਦਾ ਨੁਕਸਾਨ ਜਿਹੜਾ 1955 ਦੇ ਵਿੱਚ ਹੋਇਆ, ਜਿਸ ਤਰ੍ਹਾਂ ਦਾ ਨੁਕਸਾਨ 1973 ਦੇ ਵਿੱਚ ਹੋਇਆ, 1988 ਦੇ ਵਿੱਚ Punjab 'ਚ ਮੰਨਿਆ ਜਾ ਰਿਹਾ ਸੀ ਕਿ ਸਭ ਤੋਂ ਖਤਰਨਾਕ ਹੜ੍ਹ ਆਇਆ, ਪਰ ਇਸ ਵਾਰ ਜਿਹੜਾ ਪਾਣੀ ਸਰਹੱਦੀ ਇਲਾਕਿਆਂ ਦੇ ਵਿੱਚ ਆਇਆ ਉਹ ਸਭ ਤੋਂ ਖਤਰਨਾਕ ਹੋ ਨਿਬੜਿਆ। ਬਹੁਤ ਸਾਰਾ ਨੁਕਸਾਨ ਹੋਇਆ, ਬਹੁਤ ਸਾਰੇ ਲੋਕਾਂ ਦੀ ਮੌਤ ਹੋਈ ਹੈ। ਹਿਮਾਚਲ ਪ੍ਰਦੇਸ਼ ਹੋਵੇ, ਹਰਿਆਣਾ, ਰਾਜਸਥਾਨ, ਉੱਤਰ ਪ੍ਰਦੇਸ਼, ਬਹੁਤ ਸਾਰੇ ਥਾਵਾਂ ਦੇ ਹੜ੍ਹ ਹੈ, ਪਰ ਉੱਥੇ ਹੀ ਬਹੁਤ ਸਾਰੇ ਲੋਕਾਂ ਨੇ ਲੋਕਾਂ ਦੀ ਬਾਂਹ ਫੜੀ ਹੈ। ਕਿਸੇ ਤਰੀਕੇ ਦੀ ਸਮੱਸਿਆ ਜਿਹੜੀ ਨਹੀਂ ਆਉਣ ਦਿੱਤੀ, ਖਾਸ ਤੌਰ ਤੇ ਰਾਸ਼ਨ ਦੀ ਗੱਲ ਹੋਵੇ ਜਾਂ ਫਿਰ ਕਹਿ ਸਕਦੇ ਹਾਂ ਕਿ ਲੰਗਰ ਦੀ ਸਮੱਸਿਆ ਨਹੀਂ ਆਉਣ ਦਿੱਤੀ। ਉੱਥੇ ਹੀ ਬਹੁਤ ਸਾਰੀਆਂ ਥਾਵਾਂ ਤੇ ਕਈ ਇਲਾਕਿਆਂ ਵਿੱਚ ਮਿੱਟੀ ਦੀ ਜ਼ਰੂਰਤ ਸੀ ਤੇ ਆਹ ਦ੍ਰਿਸ਼ ਤੁਸੀਂ ਦੂਰ ਦੂਰ ਤੱਕ ਦੇਖ ਸਕਦੇ ਆ। ਇਹ ਨੌਜਵਾਨ Punjab ਦੇ ਵੱਖ-ਵੱਖ ਪਿੰਡਾਂ ਤੋਂ ਆਏ ਆ। ਅਸੀਂ ਉਸ ਦਿਨ ਵੱਡੀਆਂ ਚੱਕੀਆਂ 'ਚ ਗਏ ਸੀ, ਜਿੱਥੇ Punjab ਦੇ ਕਈ ਥਾਵਾਂ ਤੇ ਉੱਥੋਂ ਮਿੱਟੀ ਭਰ ਕੇ ਭੇਜੀ ਜਾ ਰਹੀ ਹੈ, ਬੋਰੇ ਭਰ ਭਰ ਕੇ ਭੇਜੇ ਜਾ ਰਹੇ ਨੇ। ਇਸੇ ਤਰ੍ਹਾਂ ਸਰਹੱਦੀ ਇਲਾਕਿਆਂ ਦੇ ਵਿੱਚ ਗੁਰਦਾਸਪੁਰ ਤੋਂ ਅੱਗੇ ਡੇਰਾ ਬਾਬਾ ਨਾਨਕ ਜਾਂ ਕਲਾਨੌਰ, ਇੱਥੇ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਮਿੱਟੀ ਉਸ ਥਾਂ ਤੇ ਲਿਜਾ ਰਹੇ ਜਿੱਥੇ ਜ਼ਰੂਰਤ ਹੈ ਬੰਨ੍ਹ ਤੇ। ਸੋ ਨੌਜਵਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਕਿਉਂਕਿ Punjab ਦੀ ਇਸ ਵਾਰ ਜਿਹੜੇ ਸੇਵਾ ਦਾ ਜ਼ਿੰਮਾ ਸੀਗਾ ਨਾ, ਉਹ ਇਹਨਾਂ ਨੌਜਵਾਨਾਂ ਦਾ ਆ ਤੇ ਇਹਨਾਂ ਨੇ ਕੋਈ ਕਮੀ ਕੋਈ ਕਸਰ ਬਾਕੀ ਨਹੀਂ ਰਹਿਣ ਦਿੱਤੀ। ਸੋ ਇਹਨਾਂ ਨਾਲ ਗੱਲਬਾਤ ਕਰਦੇ ਆ। ਕੀ ਕਹਿਣਾ ਬਾਈ ਜੀ, ਕਿਹੜੀ ਥਾਂ ਤੋਂ ਆਏ ਆ ਤੁਸੀਂ ਤੇ ਕਿਹੜੀ ਥਾਂ ਤੋਂ ਆਏ ਆ?
ਸਲੇਮਪੁਰ ਅਫਗਾਨਾ ਪਿੰਡ ਤੋਂ ਆਏ ਜੀ।
ਅੱਛਾ, ਕਿੱਧਰਲੇ ਪਾਸੇ ਜਾਣਾ ਹੁਣ?
ਅਸੀਂ ਰਮਦਾਸ ਜਾਣਾ ਜੀ, ਆਪਣੇ ਘੋਨੇਵਾਲ ਪਿੰਡ ਜਿੱਥੇ ਤੁਸੀਂ ਟੁੱਟੀ ਏ।
ਅੱਛਾ, ਘੋਨੇਵਾਲ ਵੀ ਟੁੱਟੀ ਹੈ ਨਾ?
ਹਾਂਜੀ ਹਾਂਜੀ, ਉੱਥੇ ਬੰਨ ਬੰਨਣ ਜਾਣਾ ਜੀ।
ਹਾਂ।
ਸਤਿ।
ਬਿਲਕੁਲ ਜੈਕਾਰਿਆਂ ਦੀ ਗੂੰਜ ਹੈ, ਇਹ ਉਤਸ਼ਾਹ ਹੈ। ਦੇਖੋ, ਮੌਕਾ ਭਾਵੇਂ ਠੀਕ ਨਹੀਂਗਾ, ਪਰ ਫਿਰ ਵੀ ਬਾਂਹ ਜਿਸ ਹਿਸਾਬ ਨਾਲ ਇਹਨਾਂ ਨੌਜਵਾਨਾਂ ਨੇ ਫੜੀ ਹੈ, ਜਿਸ ਹਿਸਾਬ ਦੇ ਨਾਲ ਪਿੰਡਾਂ ਦੇ ਵਿੱਚੋਂ ਉੱਠ ਕੇ ਜਥੇ ਬਣਾ ਕੇ ਤੁਰੇ ਹੈ, ਤੇ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਬਾਈ ਜੀ, ਕਿੰਨੇ ਕੁ ਜਣੇ ਇੱਕ ਪਿੰਡ ਦੇ ਵਿੱਚੋਂ ਤੁਰਦੇ ਆ?
ਅਸੀਂ ਸਾਰਾ ਤਕਰੀਬਨ ਜਿੰਨੇ ਵੀ ਸਾਰੇ ਆ ਮੁੰਡੇ ਆ ਜਿਹੜੇ, ਸਾਰੇ ਹੀ ਤੁਰਨੇ ਪਿੰਡ ਦੇ ਵਿੱਚੋਂ। ਘੱਟੋ ਘੱਟ ਵੀ ਸਾਡੇ ਪਿੰਡ ਦੇ ਵਿੱਚ 20-25 ਟਰਾਲੀਆਂ ਜਿਹੜੀਆਂ ਨੇ ਉਹ ਜਾਣੀਆਂ ਨੇ ਅੱਜ।
ਪਿੰਡ ਤੋਂ 25 ਟਰਾਲੀਆਂ ਚੱਲੀਆਂ?
25 ਟਰਾਲੀਆਂ ਜਾਣੀਆਂ, ਕੁਛ ਆਉਂਦੀਆਂ ਨੇ ਪਿੱਛੇ ਆਉਂਦੀਆਂ ਨੇ, ਕੁਛ ਅੱਗੇ ਲੰਘ ਨੇ। ਠੀਕ।
ਸੋ ਬਿਲਕੁਲ ਆ ਦੇਖ ਸਕਦੇ ਹੋ ਤੁਸੀਂ ਕਿ ਜਿਹੜੀਆਂ ਟਰਾਲੀਆਂ ਦੀ ਸੇਵਾ ਆ, ਮਿੱਟੀ ਦੀ ਸੇਵਾ ਆ, ਇਹ ਲੋਕਾਂ ਤੱਕ ਪਹੁੰਚਦੀ ਕਰ ਰਹੇ ਨੇ। ਬਾਈ ਜੀ, ਕਿੰਨੇ ਕੁ ਦਿਨ ਹੋ ਗਿਆ ਤੁਹਾਨੂੰ ਇਸ ਤਰ੍ਹਾਂ ਲੱਗਿਆਂ ਨੂੰ?
ਨਹੀਂ, ਮਿੱਟੀ ਦੀ ਸੇਵਾ ਤੇ ਅੱਜ ਹੀ ਲੈ ਕੇ ਚੱਲੇ ਆ। ਪਹਿਲਾਂ ਦੋ ਚਾਰ ਵਾਰੀ ਅਸੀਂ 2 ਤਰੀਕ ਨੂੰ, 4 ਤਰੀਕ ਨੂੰ ਪਹਿਲਾਂ ਰਾਸ਼ਨ ਦੀ ਸੇਵਾ ਖੜੀ ਦੀ ਸੀ, ਪਾਣੀ ਹੋ ਗਿਆ, ਬ੍ਰੈਡ ਹੋ ਗਏ, ਉਹੀ ਖੜੀ ਦੀ। ਤੇ ਮਿੱਟੀ ਦੀ ਸੇਵਾ ਅੱਜ ਲੈ ਕੇ ਚੱਲੇ ਆ। ਪਹਿਲਾਂ ਸਟਾਰਟਿੰਗ ਆ, ਮੁੜ ਕੇ ਕੱਲ ਨੂੰ ਫੇਰ ਖੜਾਂਗੇ। ਇਦਾਂ ਰੋਜ਼ ਦੀ ਰੋਜ਼, ਡੇ ਤੋਂ ਡੇ ਆਪਾਂ ਰੋਜ਼ ਖੜਾਂਗੇ।
ਇਹ ਫਿਰ ਪ੍ਰਬੰਧ ਸਹੀ ਤਰੀਕੇ ਨਾਲ ਹੋ ਜਾਂਦਾ ਮਿੱਟੀ ਦਾ ਆਰਾਮ ਨਾਲ?
ਹੋ ਜਾਂਦਾ ਜੀ, ਮੁੰਡੇ ਸਾਰੇ ਨਾਲ ਭਰਾ ਨੇ, ਪ੍ਰਬੰਧ ਕਰ ਦਿੰਦੇ ਨੇ ਸਾਰੇ। ਬਾਕੀ ਆਪਾਂ ਉੱਥੋਂ ਜੀਸੀਬੀ ਨਾਲ ਲੱਦ ਲਈਦੀ ਆ, ਇੱਥੋਂ ਆਪਾਂ ਕਹੀਆਂ ਨਾਲ ਲਾ ਲੈਣੀ।
ਅੱਛਾ, ਕਿੰਨਾ ਕੁ ਚਿਰ ਲੱਗ ਜਾਂਦਾ ਲੱਦਣ ਨੂੰ, ਲਾਉਣ ਨੂੰ?
ਲਾਉਣ ਨੂੰ ਤੇ ਕਾਫੀ ਟਾਈਮ ਲੱਗ ਜਾਂਦਾ, ਲੱਦਣ ਨੂੰ ਚਲੋ ਜੀਸੀਬੀ ਆ, ਤੁਹਾਨੂੰ ਪਤਾ ਹੀ ਆ।
ਅੱਛਾ, ਇੱਕ ਗੱਲ ਤਾਂ ਇਸ ਵਾਰ ਮੰਨਦੇ ਆ, ਉਹ ਗੱਲ ਝੂਠੀ ਪਾਤੀ ਜਿਹੜੇ ਕਹਿੰਦੇ ਨੌਜਵਾਨੀ ਕੁਝ ਨਹੀਂ ਕਰਦੀ, ਪਰ ਇਸ ਵਾਰ ਉਹੀ ਲੋਕ ਜਿਹੜੇ ਕਹਿੰਦੇ ਸੀਗੇ ਉਹ ਨਾਲ ਕਹਿੰਦੇ ਆ ਖੜੇ ਆ।
ਨਹੀਂ ਨਹੀਂ, ਖੜੇ ਆ ਜੀ ਨੌਜਵਾਨੀ ਤੁਹਾਡੇ ਸਾਹਮਣੇ ਹੀ ਆ। ਸਾਰੇ ਨੌਜਵਾਨ ਨੇ, ਕੁਝ ਥੋੜੇ ਸਿਆਣੇ ਨੇ, ਉਹ ਵੀ ਚਾਹੀਦੇ ਸਿਆਣੇ ਵਿੱਚ ਸਮਝਾਉਣ ਨੂੰ ਵੀ ਸਾਨੂੰ ਚਾਹੀਦੇ ਨੇ ਕੁਝ। ਤੇ ਬਾਕੀ ਨੌਜਵਾਨ ਵੀਰ ਨੇ ਸਾਰੇ, ਜੋਸ਼ ਆ Punjab ਦਾ, ਠੀਕ ਨੀ? ਤੇ ਬਾਕੀ ਜਿਹੜੇ ਲੋਕ ਕਹਿੰਦੇ ਨੇ ਉਹਨਾਂ ਨੇ ਕਹੀ ਜਾਣਾ ਆ, ਠੀਕ ਨੀ? ਬਾਕੀ ਠੀਕ ਹੈ।
ਸਕਦੇ ਆ ਕਿ ਨੁਕਸਾਨ ਵੀ ਹੋਇਆ ਤੇ ਇੱਧਰਲੇ ਪਾਸੇ ਟਰਾਲੀਆਂ ਬਹੁਤ ਸਾਰੀਆਂ ਨੇ ਜਿਹੜੀਆਂ ਮਿੱਟੀ ਦੀਆਂ ਨੌਜਵਾਨ ਲਿਜਾ ਰਹੇ ਨੇ। ਬਾਈ ਜੀ ਸਾਡੇ ਨਾਲ ਨਾ। ਬਾਈ ਜੀ, ਸੇਵਾ ਬਹੁਤ ਵੱਡੀ ਹੈ ਇਹ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਮਿੱਟੀ ਜਿਹੜੀ ਹੈ ਤੁਸੀਂ ਕਈ ਕਿਲੋਮੀਟਰਾਂ ਤੋਂ ਆ ਰਹੀ ਹੈ ਨਾ, ਕੀ ਕਹਿਣਾ ਚਾਹੁੰਦੇ ਆ Punjab ਨੇ ਜਿਹੜੀ ਬਾਂਹ ਫੜੀ
35 ਕਿਲੋਮੀਟਰ ਤੋਂ ਮਿੱਟੀ ਆ ਰਹੀ ਹੈ ਜੀ। ਇਹ ਡੇਰਾ ਬਾਬਾ ਨਾਨਕ ਜਾ ਰਹੀ ਰਮਦਾਸ ਜੀ, ਉੱਥੇ ਤੁਸੀਂ ਬੰਨ ਟੁੱਟਿਆ ਵਾ। ਸਾਡਾ ਜਥਾ ਅੱਗੇ ਵੀ ਰਵਾਨਾ ਹੋ ਗਿਆ, 20-25 ਟਰਾਲੀਆਂ, ਸਾਡੀ ਕੱਲੀ ਟਰਾਲੀ ਪਿੱਛੇ ਰਹਿ ਗਈ ਆ। ਆਪਾਂ ਹੁਣ ਰਵਾਨਾ ਹੋ ਰਹੇ ਉਹਨਾਂ ਨਾਲ।
ਅੱਛਾ, 25 ਟਰਾਲੀਆਂ ਚੱਲ ਗਈਆਂ ਆ?
ਗਈਆਂ ਜੀ, ਸਾਡੀ ਪਿੱਛੇ ਰਹਿ ਗਈ ਆ, ਤੁਹਾਡੇ ਵੱਲ ਵੇਖ ਕੇ ਰੁਕ ਗਏ ਸੀ, ਉੱਥੇ ਹੁਣ ਜਾਂਦੇ ਪਏ ਆ ਜੀ, ਅੱਗੇ ਰਵਾਨਾ ਹੋਣ ਲੱਗੇ।
ਅੱਛਾ ਬਾਈ ਜੀ, ਇੱਧਰ ਕਿੰਨੀ ਕੁ ਮਾਰ ਪਈ ਹੈ ਸ਼੍ਰੀ ਹਰਗੋਬਿੰਦਪੁਰ ਜਾਂ?
ਤੁਸੀਂ ਦੇਖ ਸਕਦੇ ਇੱਥੋਂ ਕਲਾਨੌਰ ਤੋਂ ਏਰੀਆ ਲੈ ਕੇ ਸਾਰਾ ਡੇਰਾ ਬਾਬਾ ਨਾਨਕ ਰਮਦਾਸ ਤੱਕ ਸਾਰੀ ਫਸਲ ਤਬਾਹ ਹੋ ਗਈ ਹੈ ਜੀ। ਤੁਸੀਂ ਦੇਖ ਸਕਦੇ ਜੀ, ਪਿੱਛੇ ਕੈਮਰਾ ਘੁਮਾ ਕੇ ਦੇਖੋ, ਇਹ ਫਸਲ ਬੇਕਾਰ ਹੋ ਗਈ ਹੈ ਜੀ ਸਾਰੀ।
ਸੋ ਬਿਲਕੁਲ।
ਹਾਂਜੀ ਹਾਂਜੀ।
ਸੋ ਬਿਲਕੁਲ ਕਿਤੇ ਨਾ ਕਿਤੇ ਸਮੱਸਿਆਵਾਂ ਜਿਹੜੀਆਂ ਬੜੀਆਂ ਗੰਭੀਰ ਨੇ। ਬਾਈ ਜੀ ਹੁਣੀ ਮਿੱਟੀ ਦੀ ਸੇਵਾ ਨਿਭਾ ਰਹੇ ਆ, 30-35 ਕਿਲੋਮੀਟਰ ਤੋਂ ਆਏ ਆ। ਸੋ ਚੰਗਾ ਲੱਗਦਾ ਪਿਆ, ਹਾਲਾਤ ਭਾਵੇਂ ਠੀਕ ਨਹੀਂ ਗੇ ਪਰ ਫਿਰ ਵੀ ਆਪਣੇ ਵੱਲੋਂ ਜਿਹੜੀ ਸੇਵਾ ਆ ਉਹ ਨਿਭਾ ਰਹੇ ਆ।